Hello friends, welcome back ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੜਕੇ ਤੜਕੇ ਅਸੀਂ ਜਵਾਕਾਂ ਨੂੰ ਛੱਡ ਕੇ ਘੁੰਮਦੇ ਫਿਰਦੇ ਸੜਕਾਂ ਤੇ ਇੱਥੇ ਆਏ ਸੀਗੇ। ਉਹ doctor R K Gagan, R K Gagan ਸੀ ਕਿ ਆਰ ਗਗਨ?
ਆਰ
ਆਰ ਗਗਨ ਦੇ ਜਨਾਬ ਜੀ ਦਾ ਦੁਖ ਰਿਹਾ ਦੋ ਦਿਨਾਂ ਤੋਂ ਪੇਟ ਦਰਦ ਹੋ ਰਿਹਾ, ਠੀਕ ਨਹੀਂ ਹੋਇਆ। ਡਾਕਟਰ ਦੇ ਪਰਚੀ ਕਟਾਉਣ ਆਏ ਸੀ ਪਰ ਇੰਨੀ ਕੁ ਜ਼ਿਆਦਾ ਭੀੜ ਸੀ।
ਮੱਚਦਾ।
ਮੱਚਦਾ ਗਾ ਢਿੱਡ, ਮੱਚਦਾ ਢਿੱਡ, ਮੱਚਦਾ ਢਿੱਡ ਮੱਚਦਾ।
ਇਹ ਤੇ ਤਾਂ ਨਹੀਂ ਹੈਗਾ
ਡਾਕਟਰ ਅਜੇ ਗੁਪਤਾ ਆਇਆ ਤਾਂ ਹੱਡੀਆਂ ਦਾ, ਤੇ ਫਿਰ ਆਪਾਂ ਪਰਚੀ ਨਹੀਂ ਕਟਾਈ, ਦੇਖ ਕੇ ਘਬਰਾਹਟ ਹੋ ਗਈ। ਇੰਨੇ ਜਾਣੀ ਦੁਨੀਆ ਖੜੀ ਆ ਉੱਥੇ। ਹਜੇ ਡਾਕਟਰ ਗਿਆਰਾਂ ਵਜੇ ਬੈਠੂਗਾ ਤੇ ਬਾਰੀ ਪਤਾ ਨਹੀਂ ਕਦੋਂ ਆਊਗੀ। ਹੁਣ ਪੇਟ ਵਾਲਾ ਹੋਰ ਡਾਕਟਰ ਤੇ ਚੱਲਦੇ ਆਪਾਂ। ਬਠਿੰਡੇ 'ਚ ਡਾਕਟਰਾਂ ਦਾ ਘੱਟ, ਇੱਟ ਚੱਕੀ ਤੇ ਡਾਕਟਰ ਲੱਭ ਜਾਂਦਾ ਸਾਡੇ ਬਠਿੰਡੇ 'ਚ, ਡਾਕਟਰ ਹੀ ਡਾਕਟਰ ਆ। ਤੁਹਾਨੂੰ ਦੱਸਦੇ ਆ ਫਿਰ ਕਿਹਦੇ ਚੱਲਦੇ ਆ। ਦੇਖ ਸਾਡੇ ਵੀਡੀਓ ਵਲੌਗ ਨਾ ਆਉਣ ਦਾ ਕਾਰਨ ਇੰਨੇ ਦਿਨ ਸੀ ਮੇਰੇ ਪਤੀ ਦੇਵ ਦੀ ਤਬੀਅਤ not good.
ਤੁਹਾਡਾ ਦਿਖਾਉਣਾ ਨਹੀਂ ਉਹ।
ਏ ਇਹ ਮੁੰਡੀ
ਤਬੀਅਤ ਤਾਂ ਹੁਣ ਖਰਾਬ ਹੋ ਗਈ।
ਹੁਣ ਖਰਾਬ ਹੋਈ ਹੈ। ਵਲੌਗ ਬਣਾਇਆ ਪਿਆ ਹੈਗਾ ਇੱਕ, ਇਹ ਅਗਲਾ ਵੀ ਸ਼ੁਰੂ ਕਰ ਲਿਆ, ਪਿੱਛੇ ਵਾਲਾ ਹਜੇ ਅਪਲੋਡ ਨਹੀਂ ਕੀਤਾ। ਦੇਖੋ ਦੇਖੋ ਦੇਖੋ, ਜਵਾਕ ਗਏ ਅੱਜ ਸਕੂਲ, ਅੱਜ ਉਹਨਾਂ ਦਾ ਪੇਪਰ ਸੀਗਾ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ, ਡਾਕਟਰ ਲੱਭ ਲਈਏ, ਦੇਖਦੇ ਆ ਕਿਹੜੀ ਇੱਟ ਚੱਕੀ ਤੇ ਲੱਭੂਗਾ, ਕਿਹੜੇ ਰੋਡ ਤੇ ਲੱਭੂਗਾ।
ਰੋਡ ਤੋਂ ਸਾਰਿਆਂ 'ਚ ਹੀ ਬੈਠਿਆ।
ਹੈਂ, ਅਸੀਂ ਉੱਥੇ ਜਾਣਾ ਵੀ ਜਿੱਥੇ ਵਾਰੀ ਜਲਦੀ ਆ ਜੇ। ਅਸੀਂ ਉਹ ਡਾਕਟਰ ਤੇ ਜਾਣਾ ਜਿੱਥੇ ਵੇਟ ਨਾ ਕਰਨੀ ਪਵੇ। ਲੋ ਜੀ, ਫਾਈਨਲੀ ਡਾਕਟਰ ਜੀ ਮਿਲ ਗਏ ਤੇ ਡਾਕਟਰ ਦੇ ਬਾਹਰ ਬਾਬਾ ਜੀ ਦੀ ਫੋਟੋ ਲੱਗੀ ਹੈ, ਕਿੰਨੀ ਸੋਹਣੀ। ਲੋ ਜੀ, ਪਰਚੀ ਕਟਾਇਆ ਡਾਕਟਰ ਰਮਨ ਗਰਗ ਦੇ, ਪੇਟ ਦੇ ਸਪੈਸ਼ਲਿਸਟ। ਤੇ ਹੁਣ ਚੱਲਦੇ ਆਪਾਂ ਘਰੇ।
ਇਹ ਤੇ ਸਾਡਾ ਪਹਿਲਾ ਨੰਬਰ ਹੈ।
ਡਾਕਟਰ ਗਿਆਰਾਂ ਵਜੇ ਬੈਠਣਗੇ ਤੇ ਇੱਥੇ ਸਾਡਾ ਪਹਿਲਾ ਨੰਬਰ ਆ, ਪਹਿਲਾ ਨੰਬਰ ਸਾਡਾ। ਫਿਰ ਅਸੀਂ ਗਿਆਰਾਂ ਵਜੇ ਦੁਬਾਰਾ ਆ ਜਾਂਗੇ। ਟਾਈਮ ਹੋਇਆ ਦਸ ਵੱਜ ਗਏ, ਦਸ ਵੱਜਣ ਵਾਲੇ ਆ, ਦਸ ਮਿੰਟ ਰਹਿ ਗਏ। ਤੇ ਫਿਰ ਆਪਾਂ ਉਹਨਾਂ ਚਿਰ ਰੋਟੀ ਰੋਟੀ ਖਾਈਏ, ਫਿਰ ਦਵਾਈ ਲਵਾਂਗੇ। ਹਾਂ ਜਾਨੂ, पेट की दवाई लेनी है, पेट की।
ਹੂੰ।
बाबा जी के कुलचे वाले, बाबा जी कुलचे वाले, सुबह सुबह बाबा जी कुलचे वाले हुई पई है। खाने जानू कुलचे, पेट दुखता है आपका तो। मौसम फिर वैसा वैसा ਮੀਂਹ ਵਾਲਾ हुआ पड़ा है, ਅੱਜ ਲੱਗਦਾ ਫਿਰ ਮੀਂਹ ਆਊਗਾ। ਗਊ ਮਾਤਾ ਜੀ। ਲੋ ਗਾਇਸ, ਰੋਟੀ ਖਾ ਲਓ। ਆਲੂ ਗਾਜਰ ਦੀ ਸਬਜ਼ੀ ਰਾਤ ਬਣਾਈ ਸੀ ਤੇ ਮੇਰੇ ਪਤੀ ਦੇਵ ਜੀ ਖਾ ਰਹੇ ਖਿਚੜੀ। ਹੈਲੋ, ਜਲਦੀ ਜਲਦੀ ਆ ਕੇ ਬਣਾਤੀ ਨਾ ਮੈਂ, ਸਾਢੇ ਦਸ ਹੋ ਗਿਆ, ਗਿਆਰਾਂ ਵਜੇ ਫਿਰ ਜਾਣਾ। ਉਤੋਂ ਰਿੰਕੀ ਮੈਡਮ ਛੁੱਟੀ ਮਾਰ ਗਈ, ਹੋਰ ਕੰਮ ਵੱਧ ਗਏ। ਸਪੀਡ ਤੇਜ਼ ਕਰੋ, काम पे लग जाओ।
ਲੋ ਗਾਇਸ, ਕੰਮ ਆਪਾਂ ਨੇ ਨਿਬੇੜ ਲਿਆ ਜਲਦੀ ਜਲਦੀ। ਭਾਂਡੇ ਧੋਤੇ ਤੇ ਝਾੜੂ ਮਾਰਿਆ, ਪੋਚਾ ਲਾਇਆ ਨਹੀਂ। ਇਸ ਮੁੰਡੇ ਨੇ ਦਵਾਈ ਦਵਾ ਕੇ ਲਿਆਉਣੀ ਆ, ਉਦੋਂ ਨੂੰ ਜਵਾਕਾਂ ਦਾ ਟਾਈਮ ਹੋ ਜਾਊਗਾ। ਡਾਕਟਰ ਬੈਠ ਗਿਆ ਹੋਣਾ ਲੇਟ। ਚਲੋ ਲੋ ਗਾਇਸ, ਆਪਾਂ ਪਹੁੰਚ ਗਏ। ਪਹੁੰਚ ਗਏ ਨਹੀਂ, ਗੱਡੀ ਲਾਤੀ ਪਾਰਕਿੰਗ 'ਚ। ਹਸਪੀਟਲ ਹਜੇ ਦੂਰ ਆ। ਕਿੰਨੀ ਦੂਰ ਤੇ ਆ? ਕਿੰਨੇ ਟਾਈਮ 'ਚ ਪਹੁੰਚਾਂਗੇ ਆਪਾਂ?
ਪੰਜਾਹ ਮੀਟਰ।
ਬੁਲਟ ਕਾਹਤੋਂ ਨਹੀਂ ਲੈ ਕੇ ਆਏ ਵੈਸੇ?
ਪਤਾ ਨਹੀਂ।
ਗੱਡੀ ਚੱਕ ਕੇ ਆ ਗਏ।
ਬਿਮਾਰ ਆ ਮੈਂ।
ਮੈਂ ਗਰਮੀ ਗਰਮੀ ਹੋ ਗਈ ਮੈਨੂੰ, ਗਰਮੀ। ਗੱਡੀ
ਟਾਈਮ ਤੇ ਤੁਰਦਾ ਕਿੱਧਰ ਨੂੰ ਚੱਲ।
ਕਿਤੇ ਨਹੀਂ ਜਾਂਦੀ ਮੈਂ,
ਲੋਕ ਗਾਲਾਂ ਨਿਕਲਦੇ।
ਕੱਢ ਲੈਣ ਦਾ ਮੈਨੂੰ ਕੱਢਣਗੇ। ਇੱਥੇ ਆਈ ਸੀ ਗਾਇਜ਼ ਆਪਾਂ ਸੁਬਹ। ਇਹ ਆ ਬੰਬੇ ਗੈਸਟ੍ਰੋ। ਬੰਬੇ ਗੈਸਟ੍ਰੋ ਚ ਜਾਣਾ, ਬੰਬੇ ਗੈਸਟ੍ਰੋ ਚ ਡਾਕਟਰ ਰਮਨ ਗਰਗ ਤੇ। ਆਹੋ, ਦਵਾਈ ਲੈ ਲਈ ਗਾਇਸ।
ਆਪਾਂ ਦੇਖੀ ਆਪਾਂ ਜੱਫੀ ਪਾਈ ਆ।
ਕਿ ਮੇਰੇ ਘਰ ਵਾਲਾ ਹਿੱਲ ਗਿਆ, ਅੰਤੜੀਆਂ ਹਿੱਲ ਗਿਆ ਨੇ, ਅੰਤੜੀਆਂ ਹਿੱਲ ਗਿਆ।
ਕਿਉਂ ਅੰਤਰੀਆਂ ਹੈ?
BREAKING NEWS, BREAKING NEWS। ਕਿੱਥੇ ਕੁ ਲਾਈ ਸੀ ਗੱਡੀ? ਇੰਨੀ ਦੂਰ ਲਾਈ ਸੀ?
ਜੇਵੀਐਸ ਸਕੂਲ ਵਾਲੇ ਪੰਜਾਬੀ ਚ ਲਿਖਿਆ ਦੇਖੋ।
ਜੇਵੀਅਰ ਸਕੂਲ ਕੋਲੇ ਲਾਈ ਸੀ ਅਸੀਂ। सेंट जेवियर स्कूल, वो भी पंजाबी में लिखा है। स्कूल वाले पढ़ रहे हैं, हम जा रहे हैं दवाई लेके। डॉक्टर ने इतनी बड़ी दवाई दे दी कि खाओ, पांच दिन खाओ, ठीक हो जाओगे, कॉफी नहीं पियोगे।
ਕਾਰ ਰੋਂਗ ਚੇਂਜ ਕਰਦੇ ਨਾ।
फिर ना पांच दिन दवाई खाओ और कॉफी बना है, कॉफी बंद है, कॉफी बंद है, चाय कॉफी बंद, ਤਲਿਆ ਬੰਦ।
ਇੱਕ ਦਿਨ ਵਾਸਤੇ ਬੰਦ।
वाह भैया।
ਕਾਫੀ ਅੱਜ ਹੁਣ ਪਿਆ ਦੋ, ਫਿਰ ਦਿਨ ਦੋ ਦਿਨ ਬੰਦ ਕਰ ਦੂੰਗਾ।
हाँ। ਅੱਛਾ ਜੀ, ਅੱਛਾ ਜੀ, ਪੰਜ ਦਿਨ ਨਹੀਂ ਮਿਲਣੀ ਹੁਣ।
ਚੱਲ ਚਲ ਠੀਕ। ਪੰਜ ਦਿਨ ਕਿਉਂ ਡਾਕਟਰ ਸਾਹਿਬ ਨੇ ਕਿਹਾ ਬਾਅਦ ਚੋਂ ਆਉਣਾ ਹੀ ਨਹੀਂ ਦਵਾਈ ਲੈਣ ਦੁਬਾਰਾ।
ਚੱਲ ਝੂਠੀ ਨਹੀਂ। ਹਾਂ ਫਿਰ ਡਾਕਟਰ ਸਾਹਿਬ ਨੇ ਕਿਹਾ ਪਰਹੇਜ਼ ਰੱਖੋ ਬਸ।
ਇੰਨਾ ਸਿਆਣਾ ਡਾਕਟਰ ਹੈ। ਨਹੀਂ, ਅਗਲੇ ਕਹਿੰਦੇ ਨਾ ਪੰਜ ਦਿਨਾਂ ਬਾਅਦ ਆਓ।
ਸਿਆਣਾ ਡਾਕਟਰ ਆ, ਬੋਲਦਾ ਵਧੀਆ ਗਾ। ਅੱਛਾ ਡਾਕਟਰ ਸੀ। ਨਵੇਂ ਡਾਕਟਰ ਤੇ ਗਏ ਸੀ, ਪਹਿਲਾ ਨੰਬਰ ਸੀ ਸਾਡਾ, ਮਿੰਟ 'ਚ ਵਿਹਲੇ ਹੋ ਗਏ। ਸਵਾ ਗਿਆਰਾਂ ਗਏ ਸੀ, ਗਿਆਰਾਂ ਪੈਂਤੀ ਤੇ ਵਾਪਸ। ਵਾਹ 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 ਵਾਹ। ਮੈਂ ਖਿੱਚ ਲਿਆਈ ਸੀ ਤੁਹਾਨੂੰ ਜਲਦੀ ਜਲਦੀ।
ਉਹ ਨੰਬਰ ਵਧੀਆ ਲਵਾਤਾ ਮੈਡਮ ਨੇ ਆਪਾਂ ਨੂੰ ਬਾੜਤਾ ਅੰਦਰ।
ਹਾਂ,
ਨਹੀਂ ਕਹਿੰਦੇ ਹੁੰਦੇ ਚਾਲੀ ਪੰਜਾਹ ਮਿੰਟ ਬਾਅਦ ਵਾਰੀ ਆਊ।
ਐਵੇਂ ਆਊਗੀ ਜਦੋਂ ਕਹਿ ਕੇ ਗਏ ਸੀ, ਸੁਬਹ ਹੀ ਕਹਤਾ ਸੀ ਮੈਮ। ਫੋਨ ਡਿੱਗ ਗਿਆ ਸੀ ਫੋਨ, ਜਦੋਂ ਮੈਮ ਨੇ ਸੁਬਹ ਹੀ ਕਹਤਾ ਸੀ ਕਿ ਪਹਿਲਾ ਨੰਬਰ ਤੁਹਾਡਾ, ਉਹ ਆਪਾਂ ਹੈ ਨਹੀਂ ਸੀ ਤਾਂ ਉਹਨਾਂ ਨੇ ਇੱਕ ਪੇਸ਼ੈਂਟ ਭੇਜਤਾ ਸੀ। ਉਦੋਂ ਅਸੀਂ ਪਹੁੰਚ ਗਏ, ਫਿਰ ਸਾਡਾ ਨੰਬਰ ਆ ਗਿਆ, ਆ ਗਿਆ। ਸਿਆਣਾ ਡਾਕਟਰ ਅੱਜ ਕਿਸੇ ਨੇ ਮਿਲਣਾ ਹੋਵੇ ਤਾਂ ਮਿਲ ਸਕਦਾ ਭਾਈ। ਡਾਕਟਰ ਗਗਨ ਦੇ ਤਾਂ ਬਹੁਤ ਭੀੜ ਸੀ, ਉਹ ਤੇ ਤਾਂ ਅਸੀਂ ਸ਼ਾਮ ਨੂੰ ਵਾਰੀ ਆਉਣੀ ਸੀ ਸਾਡੀ।
ਰੁਪਿੰਦਰ ਸਿੱਧੂ ਦੇ।
ਰੁਪਿੰਦਰ ਸਿੱਧੂ ਦੇ ਵੀ ਰਾਤ ਨੂੰ ਵਾਰੀ ਆਉਣੀ ਸੀ। ਡਾਕਟਰ ਸਾਰੇ ਸੇਮ ਹੀ ਹੁੰਦੇ ਆ, ਬਸ ਨਾਮ ਬਣਿਆ ਹੋਇਆ ਉਹਨਾਂ ਦਾ, ਉਹ ਪੁਰਾਣੇ ਆ, ਇਹ ਨਵੇਂ ਆਏ ਆ, ਬਟ ਬਹੁਤ ਸਿਆਣੇ ਡਾਕਟਰ ਸੀ।
ਅੱਜ ਇੱਧਰ ਫਰੂਟਸ ਵਾਲਾ ਕੋਈ ਨਹੀਂ ਹੈਗਾ ਜਾਨ। ਵਾਈ ਇੱਧਰ ਕਿਉਂ ਨਹੀਂ ਖੜੇ?
ਇੱਥੇ ਤਾਂ ਖੜੇ ਆ। ਖਾਲੀ ਕਰਾ ਦੀ ਜਗ੍ਹਾ।
ਚਲ ਦਿਖਾਇਓ ਨਿੱਕਾ ਜਿਹਾ ਪਾਊਚ। ਇਹ ਸੀਗਾ ਗੋਲੀਆਂ। ਮੇਰੇ ਵਰਗਾ ਘੰਟਾ ਸੋਚਦਾ ਰਹਿੰਦਾ,
ਠੀਕ ਨਹੀਂ ਹੋਣਾ ਮੈਂ?
ਹੁਣ ਮੂੰਹ 'ਚ ਪਾਵਾਂ, ਹੁਣ ਮੂੰਹ 'ਚ ਪਾਵਾਂ। ਕਾਲੀਆਂ ਇਕੱਠੀਆਂ ਲੈ ਜਾਂਦੇ ਆ, ਮਿੰਟ ਲਾਉਂਦੇ ਆ। ਮੈਨੂੰ ਗੋਲੀ ਲੈਣੀ ਸਭ ਤੋਂ ਔਖੀ ਲੈ, ਇਹਨਾਂ ਨੂੰ ਮਿੰਟ।
ਠੀਕ ਨਹੀਂ ਹੋਣਾ ਮੈਂ?
ਅੱਛਾ
ਤੈਨੂੰ ਮੈਂ ਹੱਸਦਾ ਖੇਡਦਾ ਵਧੀਆ ਨਹੀਂ ਲੱਗਦਾ?
ਅੱਛਾ, ਗੇਟ ਖੋਲ੍ਹਿਆ ਆਇਓ। ਲਓ ਜੀ, ਘਰੇ ਪਹੁੰਚ ਕੇ ਦਵਾਈਆਂ ਲੈ ਲਈਆਂ। ਦੇਖਦੇ ਹਾਂ ਫਿਰ ਰਿਜ਼ਲਟ ਕੀ ਆਉਂਦਾ ਇਹਨਾਂ ਦਾ, ਕਿੰਨੇ ਟਾਈਮ 'ਚ ਆਉਂਦਾ। ਇੰਨੀਆਂ ਸੀਗੀਆਂ, ਚਾਰ ਗੋਲੀਆਂ ਸੀਗੀਆਂ, ਇੱਕ ਆ ਸ਼ੈਸ਼ੇ ਸੀਗਾ, ਇਹ ਲੈਣਾ ਸੀ। ਲੋ ਗਾਇਸ, ਮਟੀਰੀਅਲ ਕੱਟਤਾ, ਬ੍ਰੈਡ ਲਿਆ ਦੇ ਗਏ ਸੀ ਜਨਾਬ ਜੀ, ਜਵਾਕਾਂ ਨੂੰ ਲੈਣ ਗਏ, ਟਾਈਮ ਹੋ ਗਿਆ ਤੇ ਆਪਾਂ ਲਾ ਦਈਏ ਭਾਂਡੇ। ਉਦੋਂ ਕਾਲੀ ਕਾਲੀ ਆਈ ਚਲੇ ਗਏ ਸੀ। ਸੈਂਡਵਿਚ ਬਣਾ ਕੇ ਖਵਾਉਂਦੇ ਅੱਜ ਪੇਪਰ ਦੇ ਕੇ ਆਇਆਂ ਨੂੰ, ਕਿਉਂਕਿ ਉਹ ਜਾਣ ਕਰਕੇ ਕਾਲੀ ਕਾਲੀ 'ਚ ਮੈਂ ਫਿਰ ਰੋਟੀ ਤਾਂ ਬਣਾਈ ਨਹੀਂ ਸੀ। ਹੁਣ ਸੁਬਾਹ ਇੱਕ ਇੱਕ ਪਰੌਂਠਾ ਖਾ ਗਏ ਸੀ, ਹੁਣ ਸੈਂਡਵਿਚ ਬਣਾ ਦਿੰਦੇ ਆ। ਸੈਂਡਵਿਚ ਖਾ ਕੇ ਗੁੰਨੇ ਨੇ ਫਿਰ ਜਾਣਾ ਹੋ ਟਿਊਸ਼ਨ ਵਿਚਾਰੀ ਨੇ। ਚਲੋ ਮਿਲਦੇ ਆ ਤੁਹਾਨੂੰ ਗੁੰਨੂ ਹੋਰਾਂ ਦੇ ਆਇਆਂ ਤੋਂ। ਹੈਲੋ, ਕਿਵੇਂ ਆ ਪੇਪਰ?
ਵਧੀਆ ਹੋ ਗਿਆ।
ਵਧੀਆ ਹੋ ਗਿਆ। ਕਿਵੇਂ ਆ? ਕੀ ਹੋਇਆ ਹੈ?
ਲਾਲ ਧਾਗਾ ਲੈਣਾ, ਲਾਲ ਧਾਗਾ ਜਿੱਤ ਕਰਦਾ ਪਿਆ। ਉੱਥੇ ਤਾਂ ਆਇਆ ਮੈਂ।
ਕੀ ਬਣਾ ਜਾਂਦੇ?
ਕੀ ਖਾਣਾ?
ਕੀ ਬਣਾਈ ਜਾਂਦੇ?
ਸੈਂਡਵਿਚ। ਬਾਲ ਖੜੇ ਹੋ ਗਏ ਮੂਹਰੋਂ।
ਮੈਂ ਨਹੀਂ,
ਓਕੇ, ਨਾ ਖਾਇਓ।
ਮੈਂ ਭੁੱਖ ਹੀ ਨਹੀਂ ਹੈਗੀ।
ਠੀਕ ਹੈ, ਗੁੰਨੂ ਨੇ ਤਾਂ ਖਾ ਕੇ ਜਾਣਾ ਹੀ ਹੈ ਟਿਊਸ਼ਨ, ਤੈਨੂੰ ਭੁੱਖ ਨਹੀਂ ਤਾਂ। ਠੰਡਾ ਸੀ, ਫਰਿੱਜ 'ਚ ਪਏ ਸੀ ਟਮਾਟਰ।
ਤੁਹਾਨੂੰ ਪਤਾ, ਬਹੁਤ ਟਫ ਪੇਪਰ ਆਇਆ ਸੀਗਾ।
ਅੱਛਾ ਜੀ, ਦਿਖਾਈ। ਸਾਰੀ ਪਲੇਟ ਖਾਲੀ ਕਰਕੇ ਉੱਠਣਾ ਦੋਵਾਂ ਜਾਣਿਆਂ ਨੇ। ਦੱਸੂ ਮੈਂ ਉਦੋਂ ਤੁਹਾਨੂੰ।
ਮੈਂ ਪਿੱਛੇ ਬਹਿ ਕੇ ਖਾਣਾ।
ਨਹੀਂ,
ਮੈਂ ਤੋਂ ਹੀ ਲਾਉਣੀ ਆ।
मेरे पतिदेव जी खाएंगे फ्रूट्स, वो भी पपीते, पपीते का फ्रूट खाएंगे। पपीते का आपने कभी नहीं ना खाया?
ਹੂੰ ਨੋ।
खाते हैं, ये पेट के लिए अच्छा होता है पपीता, सबसे अच्छा।
ਤਾਂ ਹੀ ਤਾਂ ਲੈ ਕੇ ਆਇਆ ਸੀ ਮੈਂ।
ਸਾਡੇ ਘਰ 'ਚ ਫਰੂਟ ਆਉਂਦੇ ਤਾਂ ਹੈ, ਪਰ ਬੱਚੇ ਖਾਂਦੇ ਆ, ਵੱਡਿਆਂ ਵੱਲੋਂ ਘੱਟ ਖਾਧੇ ਜਾਂਦੇ ਆ। ਲਓ।
ਤਾਂ ਹੀ ਖਾ ਲੈਣਾ।
ਹੋਰ ਹੋ ਗਈ ਤਿਆਰ? ਏ ਗੁੱਡੀ,
ਹੋ ਗਿਆ ਰੈਡੀ।
ਕੀ ਹੋਇਆ?
ਕੁਛ ਨਹੀਂ।
ਦੁੱਧ ਬਣਾ ਕੇ ਰੱਖ ਦੇ, ਖਾ ਕੇ ਪੀ ਲੈਣਾ।
ਦਾਲ ਚ ਕੁਝ ਲੱਗ।
ਮੈਨੂੰ ਕੀ ਪਤਾ ਹੁਣ ਕਦੋਂ ਤੱਕ ਆਉਂਗੇ ਤੁਸੀਂ।
ਟਾਈਮ ਕਿੰਨਾ ਹੋ ਗਿਆ? ਦੋ ਤਿੰਨ ਵਜੇ।
ਤਿੰਨ ਵਜੇ ਆਉਂਗੇ ਘੰਟੇ 'ਚ?
ਹੂੰ।
ਚੰਗੋ, ਤੁਹਾਡੇ ਆਇਆਂ ਤੋਂ ਤੁਸੀਂ ਬਣਾ ਕੇ ਪਿਆਉਂਗੇ ਮੈਨੂੰ। ਹਮ, ਜੈ ਮਾਤਾ ਦੀ।
ਬਣਾ ਕੇ ਰੱਖ ਦੇ।
ਬਸ ਮੇਰਾ ਠੰਡਾ ਹੋ ਜੇ ਬਣਿਆ ਬਣਾਇਆ।
ਚੰਗੋ, bye.
Good night.
Good night. ਸੋ ਜਾ ਫਿਰ। ਨਾਲੇ ਕਹਿੰਦੇ ਗੁੱਡ ਨਾਈਟ ਗੁੱਡ ਬਾਏ। ਦੋਵੇਂ ਲਾਲ ਲਾਲ ਬਣੇ ਫਿਰਦੇ ਆ, ਲਾਲ ਕਾਲੇ ਲਾਲ ਕਾਲੇ। ਪਿਓਤੀ ਚੱਕ ਚੱਕ ਵੱਡੀ ਪਾਪਾ ਵਾਲੀ। ਇਹ ਪਾਪਾ ਨਹੀਂ ਗਾ ਇਹ।
ਕੀ ਆ ਫਿਰ?
ਬਾਏ।
ਬਾਏ।
ਹੈ ਮੈਂ ਮੇਰੇ ਬਿਨਾਂ ਜੀ ਨਹੀਂ ਲੱਗਦਾ।
ਜਾਣਾ ਹੂੰ ਫਿਰ ਘਰੇ ਜਾ
ਮੈਂ ਅੱਗੇ ਬਹਿਣਾ।
ਨਹੀਂ, ਪਹਿਲਾਂ ਦੱਸ, ਫਿਰ ਮੈਂ ਚੱਲ ਵੜੂ।
ਦੁੱਧ ਦੁੱਧ ਬਣਾ ਕੇ ਰੱਖ ਦੇ।
ਤੁਸੀਂ ਕੋਲ ਨਹੀਂ ਲੱਗਦਾ ਕਰ ਗਿਆ।
ਹੈ
ਦੇਖਦੇ ਮਮਾ ਕੀ ਕਹਿੰਦੇ ਆ।
ਆ ਦੇਖੀ ਹੁਣ ਆ ਜਾਓ ਜਾਣਾ ਤਾਂ। ਈ ਸੰਗ ਆ ਗਈ। ਮੈਂ ਨਹੀਂ ਆਉਂਦੀ। ਗੁੰਨੂ,
ਹਾਂਜੀ।
ਹੁਣ ਕੀ ਲੈਣ ਰ ਚਲੀ ਗਈ?
ਟੌਫੀ।
ਇਹ ਕੁੜੀ ਨੂੰ ਟੌਫੀਆਂ ਜਿੰਨੀਆਂ ਮਰਜ਼ੀ ਹੋਣ।
ਇਹ ਇਹੋ ਜਿਹੀਆਂ ਗਿੱਲੀਆਂ ਹੋਈਆਂ ਪਈਆਂ।
ਹੂੰ
ਕੀ ਗਿੱਲੀਆਂ ਹੋਈਆਂ ਪਈਆਂ?
ਖੁੱਲੀਆਂ ਰੱਖੀਆਂ ਫਿਰ ਉਸ ਮੌਸਮ ਤਾਂ ਸਿੱਲਾ ਸਿੱਲਾ ਜਿਹਾ।
ਉਹ ਦੇਖੋ ਐਵੇਂ ਉਹਦੇ ਉੱਤੇ ਉਹ ਸੀਗਾ ਪਾਊਡਰ ਜਿਹਾ, ਉਹ ਕਿੱਧਰ ਗਿਆ?
ਉਹ ਸਿੱਲਾ ਹੋ ਗਿਆ ਬਸ। ਔਰੰਜ ਵਾਲੀਆਂ ਟੌਫੀਆਂ ਖਾਂਦੀ ਹੈ ਇਹ। ਉਧਰ ਰੇਹੜੀ ਵਾਲੀਆਂ ਖਾ ਲਾ ਹੁਣ, ਜੇ ਨਹੀਂ ਖਾਣੀਆਂ ਸਿੱਟ ਦੇ ਬਸ ਫਿਰ ਡਸਟਬਿਨ 'ਚ ਫਿਰ ਰੱਖ ਕੇ ਕੀ ਕਰਨੀ।
ਖਰਾਬ। ਸਵਾਦ ਹੁੰਦੀ ਹੈ।
ਸਵਾਦ ਨੂੰ ਉਹੀ ਆ, ਫਰਕ ਕੀ ਇਹਦੇ 'ਚ? ਤੇ ਤੇਰੇ ਪਾਪਾ ਨੂੰ ਕਿ ਮੈਂ ਨਹੀਂ ਆਉਂਦੀ, ਭੱਜ। ਮੈਂ ਨਹੀਂ ਖਾਣੀ।
ਲੈ ਕਿਉਂ?
ਕਿੰਨੀਆਂ ਰਹਿ ਗਈਆਂ?
ਦੋ।
ਇੱਕ ਇੱਕ ਸਭ ਹੁੰਦਾ ਹੈ।
ਖਾਣੀਆਂ? ਗਾਇਸ, ਟਿਊਸ਼ਨ ਜਾਣਾ ਸੀਗਾ। ਟਿਊਸ਼ਨ ਜਾਣ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਲੈਣਾ ਹੈ, ਮਨਮੀਤ ਮਾਨਵ ਹੋਰਾਂ ਨੂੰ। ਫਿਰ ਅਸੀਂ ਇਕੱਠੇ ਜਾਂਦੇ ਹੁੰਦੇ ਆ ਟਿਊਸ਼ਨ। ਉਹ ਖੜਾ ਮਾਨਵ, ਪਿੱਛੇ ਮਨਮੀਤ, ਉਹ ਆਉਣਗੇ ਬੱਚੇ। ਹੈਲੋ, ਕਿਵੇਂ ਹੋ?
ਓ ਮੈਚਿੰਗ।
ਓ ਮੈਚਿੰਗ ਕਿਹਦੇ?
ਬਹੁਤ ਨਾ ਸਕਦੇ ਹੋਵੋਗੇ ਆਰਾਮ ਨਾਲ।
ਹੂੰ।
ਗੱਲ ਕਰ ਬਣਾ ਕਿ ਹੁੰਦਾ ਹੋਊਗਾ ਨਾ।
ਹੋਰ।
ਗਰਮੀਆਂ 'ਚ ਇੱਥੇ ਨਾ ਹੁੰਦੇ ਆ ਜਿਹੜੇ ਉਹ ਹੁੰਦੇ ਆ ਟੈਂਪੂ ਵਾਲੇ।
ਬਹੁਤ ਨਹਾਤੇ ਆ ਸੂਏ ਚ, ਇੱਕ ਬੀਬੀ ਵਾਲੇ ਚ।
ਉਹ ਸ਼ਿਕੋ।
ਲੋ ਜੀ, ਰਾਤ ਹੋ ਗਈ, ਆਪਾਂ ਫੇਰ ਚੱਲ ਪਏ ਡਾਕਟਰ ਦੇ। ਮੇਰੇ ਪਤੀ ਦਾ ਦਰਦ ਹਟਿਆ ਨਹੀਂ, ਹਟਿਆ ਨਹੀਂ ਨਾ। ਦੁਬਾਰਾ ਚੱਲਦੇ ਆ ਡਾਕਟਰ ਦੇ। ਦੇਖੋ, ਡਾਕਟਰ ਨੂੰ ਫੋਨ ਕੀਤਾ ਸੀ, ਕਹਿੰਦੇ ਫਿਰ ਇੰਜੈਕਸ਼ਨ ਲਵਾ ਦਿਓ ਇੱਕ ਵਾਰੀ, ਫਿਰ ਦੇਖਦੇ ਆ ਸਵੇਰ ਤੱਕ ਕੀ ਬਣਦਾ। ਜੇ ਗੁੰਨੂ ਵੀ ਨਹੀਂ ਆਈ ਟਿਊਸ਼ਨ ਤੋਂ, ਗੁੰਨੂ ਦਾ ਵੀ ਟਾਈਮ ਹੋ ਗਿਆ। ਉਦੋਂ ਨੂੰ ਗੁੰਨੂ ਵੀ ਆ ਜੂਗੀ, ਫਿਰ ਗੁੰਨੂ ਨੂੰ ਲੈ ਕੇ ਚੱਲਦੇ ਆ। ਪਹਿਲਾਂ ਡਾਕਟਰ ਨੂੰ ਮਿਲ ਲਈਏ। ਲੇਟੋ ਲੇਟੋ ਪੇਸ਼ੈਂਟ ਜੀ, ਲੇਟ ਜੋ, ਇੰਜੈਕਸ਼ਨ ਲਾਈਏ ਤੁਹਾਡੇ। ਗਾਇਸ, ਇੱਥੇ ਪਹੁੰਚਾਤਾ ਸਾਨੂੰ, ਕਹਿੰਦੇ ਪੇਸ਼ੈਂਟ ਨੂੰ ਲਟਾ ਦਿਓ।
ਬਸ ਲਓ ਜੀ, ਡ੍ਰਿਪ ਲਾਤੀ। ਸਾਡੇ ਰੂਮ ਵਾਲੀਆਂ ਸ਼ੀਟਾਂ ਇੱਥੇ ਆ, ਮੈਂ ਹੁਣ ਦੇਖੀਆਂ। ਡ੍ਰਿਪ ਲਵਾ ਕੇ ਦੇਖਦੇ ਆ ਵੀ ਪੇਨ ਰੁਕਦਾ ਜਾਂ ਨਹੀਂ, ਨਹੀਂ ਫਿਰ ਸਕੈਨ ਕਰਵਾਉਣੀ ਪਊਗੀ। ਹਟਿਆ ਨਹੀਂ? ਹਟੂਗਾ, ਹਜੇ ਤਾਂ ਅਸਰ ਕਰੂਗੀ, ਹਜੇ ਤਾਂ ਹੁਣੇ ਲਾਈ ਹੈ ਨਾ, ਹੌਲੀ ਹੌਲੀ ਅਸਰ ਕਰੂਗੀ। ਦੁਖਦੀ ਹੈ? ਕਿੱਥੇ ਲਾਈ ਹੈ? ਨਾੜ ਵੀ ਨਹੀਂ ਲੱਭਦੀ ਇੱਕ ਤਾਂ। ਮੇਰੇ ਐਸ ਤੇ ਲਾਤੀ। ਹਾਏ, ਹੈ ਗੰਦੇ ਆ।
ਗੰਦੇ ਆ।
ਤੁਸੀਂ ਲਵਾਈ ਕਿਉਂ? ਤੁਸੀਂ ਲਵਾਤੀ ਮੇਰੇ ਉੱਪਰ ਬੋਤਲ। ਤੁਹਾਨੂੰ ਪਤਾ ਮੈਂ ਤਾਂ ਲਵਾਉਂਦਾ ਹੀ ਨਹੀਂ। ਕਹਿੰਦੇ ਪੇਸ਼ੈਂਟ ਨੂੰ ਤਾਂ ਰਤਾ ਫਰਕ ਨਹੀਂ ਪਿਆ। ਪੇਸ਼ੈਂਟ ਪੇਸ਼ੈਂਟ ਦੇ ਦਰਦ ਨਹੀਂ ਹਟਿਆ ਭਾਈ ਇੰਜੈਕਸ਼ਨ ਲਾਉਣ ਤੋਂ ਬਾਅਦ ਵੀ। ਇਹ ਪੇਸ਼ੈਂਟ ਥੋੜਾ ਜਿਹਾ। ਆਜੋ ਹੋਰ ਡਾਕਟਰ ਲੱਭੀਏ, ਚਲਿਏ। ਲਓ ਜੀ, ਇੱਕ ਇੰਜੈਕਸ਼ਨ ਹੋਰ ਲਾਤਾ। ਹੁਣ ਦੇਖਦੇ ਆ, ਜੇ ਹੁਣ ਵੀ ਨਾ ਰੁਕਿਆ ਫੇਰ ਫੇਰ ਜਾਨੂ ਸੋ ਜਾਓ।
ਹੂੰ।
ਚੱਲ, ਬੁਲਾਉਣਾ ਨਹੀਂ ਸੀਗਾ, ਸੋ ਜਾਓ।
ਘਰੇ ਜਾਣਾ।
ਪਾਵਾਂ ਮੈਂ ਸ਼ੂਜ਼? ਪੇਸ਼ੈਂਟ ਸਾਡਾ ਚੱਲਿਆ ਘਰੇ ਗਾਇਸ। ਪੇਸ਼ੈਂਟ ਕਹਿੰਦਾ ਘਰੇ ਜਾਣਾ, ਇੱਥੇ ਨਹੀਂ ਰਹਿਣਾ। ਆ ਦੇਖੋ, ਇੱਥੇ ਸੁਬਾਹ ਆਏ ਸੀ ਨਾ ਬਾਬਾ ਜੀ ਦੀ ਫੋਟੋ। ਬਾਬਾ ਜੀ ਮਿਹਰ ਕਰੋ, ਕਿਰਪਾ ਕਰੋ, ਜਲਦੀ ਜਲਦੀ ਠੀਕ ਕਰ ਦਿਓ ਸਾਡੇ। ਮੈਂ ਬਾਬਾ ਜੀ ਨੂੰ ਕਹਿਤਾ, ਬਾਬਾ ਜੀ ਕਹਿੰਦੇ ਬਸ ਠੀਕ ਹੋ ਗਿਆ। ਓਕੇ, ਉਸ ਬਾਬਾ ਜੀ ਕਿ ਬਾਬਾ ਜੀ ਮੈਨੂੰ ਠੀਕ ਕਰ ਦਿਓ।
ਹੂੰ।
ਚਲੋ ਚਲੋ, ਘਰੇ ਚੱਲਦੇ ਆ, ਫੇਰ ਦੱਸਾਂਗੇ। ਹਟ ਗਿਆ? ਨਹੀਂ ਹਟਿਆ। No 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 no, never. ਹੈਗਾ ਮੇਰੇ ਕੋਲੇ, ਆ ਜਾਓ। ਲਓ ਜੀ, ਇੱਕ ਵਾਰੀ ਘਰੇ ਆ ਗਏ ਆਪਾਂ, ਫਿਰ ਦੇਖਦੇ ਆ, ਕਿਉਂਕਿ ਬੱਚੇ ਵੀ ਇਕੱਲੇ ਆ ਘਰੇ। ਆਏ, ਗੇਟ ਖੋਲੀਏ। ਜਵਾਕ ਵੀ ਇਕੱਲੇ ਆ ਘਰੇ, ਘਰੇ ਵੀ ਨਹੀਂ ਸਰਦਾ।
ਬਾਕੀ ਹਸਪੀਟਲ ਆਪਣੇ ਨੇੜੇ ਆ, ਜੇ ਦੁਬਾਰਾ ਜਾਓ। ਦਵਾਈ ਯਾਰ ਇਹ ਚ ਖਾਣ ਨੂੰ ਅਸੀਂ ਕੀ ਸ਼ਾਪਿੰਗ ਕਰਨ ਗਏ ਸੀ? ਦੇਖ ਲਓ, ਪਾਪਾ ਤੁਹਾਡਾ ਬਿਮਾਰ ਹੋਇਆ ਪਿਆ, ਤੁਹਾਨੂੰ ਖਾਣ ਦੀ ਪਈ ਹੈ।
ਓ
ਹਾਂ,
ਹੈਲੋ,
ਹੈਲੋ।
ਕੈਸੇ ਹੋ?
ਹੋ ਗਈ ਤਿਆਰੀ ਪੇਪਰ ਦੀ?
ਆ ਪਹਿਲਾਂ ਹੀ ਲੱਗਿਆ ਮੈਂ।
ਕਰੀ ਨਾ ਹੈਲਦੀ ਚਨੇ ਖਾ ਰਹੇ ਹਾਂ।
ਕਾਲਜ ਪਾ ਕੇ ਖਾਂਦੇ ਹੁੰਦੇ, ਫਿਰ ਐਂ ਸਲਾਬੇ ਨਹੀਂ ਜਾਣਗੇ।
ਭੁੱਖ ਬਹੁਤ ਲੱਗ ਰਹੀ ਹੈ ਨਾ।
ਭੁੱਖ ਲੱਗੀ ਸੀ।
ਉਹਨਾਂ ਕੋ ਕੀ ਬੋਤਲ ਕਰਨੀ ਹੈ?
ਉਹ ਤਾਂ ਐਡਮਿਟ ਕਰਦੇ ਸੀਗੇ, ਹਟਿਆ ਤਾਂ ਹੈ ਨਹੀਂ ਦਰਦ।
ਹਟਿਆ ਨੀ ਹਲੇ।
ਉਹ ਕਹਿੰਦੇ ਐਡਮਿਟ ਹੋ ਜਾਓ।
ਥੋੜੇ ਰਹਿਣਾ ਪੈਣਾ ਸੀ, ਬੱਚੇ ਇੱਧਰ ਪੇਪਰ ਚਾਹੁੰਦੇ।
ਫਿਰ ਆ ਗਏ, ਫਿਰ ਦੇਖਦੇ ਆ।
ਸਵੇਰੇ ਜਾ ਵੜਿਓ ਤੜਕੇ ਫਿਰ।
ਗਾਇਸ, ਮੈਂ ਦੋ ਰੋਟੀਆਂ ਖਾ ਲਈ।
ਝੂਠਾ ਨੰਬਰ ਇੱਕ।
ਗਾਇਸ, ਇੱਥੇ ਪਿਆ ਸੀਗਾ ਜਦ ਮੈਂ ਫੋਨ ਲੈ ਕੇ ਕੈਮਰਾ ਸਟਾਰਟ ਹੋ ਗਿਆ, ਕੈਮਰਾ ਨਾਲ ਹੀ ਹੋ ਗਿਆ।
ਮੈਂ ਅੱਧੀ ਰੋਟੀ ਖਾਧੀ, ਮੰਮਾ ਕਹਿੰਦੇ ਮੈਂ ਖਵਾਉਂਗੇ।
ਤੁਹਾਡੀ ਵਜ੍ਹਾ ਕਰਕੇ ਮੈਂ ਪਾਪਾ ਨੂੰ ਘਰੇ ਲੈ ਆਈ। ਪਾਪਾ ਘਰੇ ਆ ਗਏ। ਪਾਪਾ ਦੇ ਇੰਨਾ ਦਰਦ ਸੀਗਾ, ਡਾਕਟਰ ਕਹਿੰਦਾ ਸੀ ਐਡਮਿਟ ਹੋਣਾ ਪਊਗਾ।
ਮੰਮਾ ਕਹਿੰਦੇ ਅੱਧੀ ਰੋਟੀ ਖਾ।
ਪਾਪਾ ਕਹਿੰਦੇ ਜਵਾਕ ਮੇਰੇ ਘਰੇ ਘਰੇ ਆ, ਉਹਨਾਂ ਨੂੰ ਰੋਟੀਆਂ ਕਿਵੇਂ ਖਾਣਗੇ, ਇਹ ਉਹ।
ਮੈਂ
ਤੁਸੀਂ ਤੁਹਾਡੇ ਹਜੇ ਤੱਕ ਰੋਟੀ ਨਹੀਂ ਖਾਧੀ ਗਈ।
ਹਾਂ,
ਹਾਂ ਕੀ
ਸਾਨੂੰ ਕਿਹੜਾ ਦੱਸਿਆ ਤੁਸੀਂ?
ਤੁਹਾਡੀ ਵਜ੍ਹਾ ਕਰਕੇ ਪਾਪਾ ਐਡਮਿਟ ਨਹੀਂ ਹੋਏ।
ਤੁਸੀਂ ਕਿਹੜਾ ਦੱਸਿਆ ਸਾਨੂੰ?
ਤੁਹਾਨੂੰ ਕਾਹਨੂੰ ਨਹੀਂ ਪਤਾ। ਚੱਲ ਉੱਠ ਕੇ ਬੈਠੋ, ਰੋਟੀ ਖਵਾਵਾਂ। ਆ ਜਾ ਜਲਦੀ ਆ ਜਾ,
ਮੈਂ ਅੱਧੀ ਰੋਟੀ ਖਾਧੀ, ਤੁਸੀਂ ਕਹਿੰਦੇ ਰੁਕ ਮੈਂ ਖਵਾਉਂਗੀ।
ਆ ਜਾ ਫਿਰ ਨੇੜੇ ਆ ਜਾ ਮੇਰੇ ਹੁਣ।
ਗਾਇਸ, ਇੱਕ ਗੱਲ ਦੱਸਾਂ, ਜਦ ਮੈਂ ਪਿਆ ਸੀਗਾ ਨਾ, ਗੁੰਨੂ ਨੇ ਆਪ ਸਬਜ਼ੀ ਮੇਰੇ ਚ ਪਾਤੀ ਸੀ।
ਸੂਈ ਦੁਖਦੀ ਆ ਜਨਾਬ ਜੀ, ਪੈ ਗਏ। ਦਰਦ ਥੋੜਾ ਜਿਹਾ ਰੁਕ ਗਿਆ ਸੀ। ਮੈਂ ਕਿਹਾ ਸੋ ਜਾਓ, ਫਿਰ ਕੀ ਪਤਾ ਠੀਕ ਹੋ ਜੇ। ਬੱਚੇ ਬਾਹਰ ਬੈਠੇ ਪੜ੍ਹ ਰਹੇ ਆ। ਦਸ ਵੱਜ ਗਏ ਆ, ਕੰਮ ਆਪਣੇ ਹੋ ਗਏ ਸੀਗੇ ਤੇ ਸੁਬਾਹ ਤੱਕ ਦੇਖਦੇ ਆ, ਬਾਬਾ ਸੁੱਖ ਰੱਖੇ। ਉਧਰੋਂ ਜਵਾਕਾਂ ਦੇ ਪੇਪਰ ਆ, ਦੋਨੋਂ ਜਾਣੇ ਬੈਠੇ ਪੜ੍ਹ ਰਹੇ, ਸਿਆਣੇ ਬੱਚੇ ਮੇਰੇ। ਗॉड ਬਲੈਸ you. ਸੋਹਣਾ ਸੋਹਣਾ ਪੜੋ, ਸੁਬਾਹ ਮਿਲਾਂਗੇ ਆਪਾਂ, ਠੀਕ ਹੈ? Okay, bye bye, good night.
Good night. Bye bye. ਹਲਮ ਕਦਾਈ ਤੇ
ਚਲੋ ਨਹੀਂ ਬੇਟਾ, ਬਾਏ, ਗੁੱਡ ਨਾਈਟ। ਪਾਪਾ ਸੋ ਗਏ, ਉੱਠ ਜਾਣਗੇ। ਚਲੋ ਤੰਗ ਨਹੀਂ ਕਰਨਾ। ਬਾਏ, ਬੈਠੋ, ਸਿਟ ਡਾਊਨ।
ਮੰਮਾ ਹੀ ਛੱਡੂਗਾ ਨਹੀਂ।
Okay, bye.
Good night. Bye, good night.